ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਗੁਰਵਿੰਦਰ ਸਿੰਘ ਜੁਗਨੀ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਤੁਹਾਡਾ ਦਾਸ। ਮੈਂ ਅੱਜ ਗੱਲ ਕਰਨ ਜਾ ਰਿਹਾ ਜਿਹੜੇ ਸਾਡੇ ਖਨੌਰੀ ਬਾਰਡਰ ਤੇ ਬੈਠੇ ਨੇ ਸਿੰਘ ਤੇ ਸਾਡਾ ਬੁੱਢਾ ਸ਼ੇਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਅੱਜ 21-22 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ, ਆਪਣੇ ਕਿਸਾਨਾਂ ਲਈ, ਆਪਣੇ ਪਰਿਵਾਰਾਂ ਲਈ, ਆਪਣੀ ਹੋਂਦ ਲਈ, ਆਪਣੀਆਂ ਫਸਲਾਂ ਲਈ, ਆਪਣੀਆਂ ਨਸਲਾਂ ਲਈ ਬੈਠੇ ਨੇ। ਤਾਂ ਵੀਰਿਓ, ਵੱਧ ਤੋਂ ਵੱਧ ਸਪੋਰਟ ਕਰੋ ਉਹਨਾਂ ਨੂੰ, ਵੱਧ ਤੋਂ ਵੱਧ ਟਰਾਲੀਆਂ ਲੈ ਕੇ ਖਨੌਰੀ ਪਹੁੰਚੋ, ਉਹਨਾਂ ਦੀ ਮਦਦ ਕਰੋ, ਉਹਨਾਂ ਦਾ ਹੌਸਲਾ ਅਫਜ਼ਾਈ ਕਰੋ, ਉਹਨਾਂ ਕਿਸਾਨਾਂ ਦੇ ਹੌਸਲੇ ਨਾ ਡਿੱਗਣ ਦਿਓ। ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਭਰ ਭਰ ਕੇ ਉੱਥੇ ਜਾਓ। ਇੱਕ ਹੋਰ ਮੇਰੀ ਬੇਨਤੀ ਹੱਥ ਜੋੜ ਕੇ ਆ ਵੀ ਉੱਥੇ ਲੰਗਰਾਂ ਦੀ ਬੜੀ ਲੋੜ ਹੈ। ਜਿਵੇਂ ਸ਼ਹੀਦੀ ਸਭਾ ਸ਼ੁਰੂ ਹੋਣ ਵਾਲੀ ਹੈ, ਇੱਥੇ ਫਤਿਹਗੜ੍ਹ ਸਾਹਿਬ ਵੀ ਲੰਗਰਾਂ ਦੀ ਬਹੁਤ ਲੋੜ ਹੈ, ਉੱਦਾਂ ਹੀ ਖਨੌਰੀ ਬਾਰਡਰ ਤੇ ਵੀ ਲੰਗਰਾਂ ਦੀ ਬਹੁਤ ਲੋੜ ਹੈ। ਲੰਗਰਾਂ ਦੀ ਬੜੀ ਘਾਟ ਹੈ ਉੱਥੇ, ਕਿਉਂਕਿ ਸੰਗਤ ਬਹੁਤ ਇੱਕ ਵੱਡੇ ਪੱਧਰ ਤੇ ਉੱਥੇ ਪਹੁੰਚ ਰਹੀ ਹੈ ਤੇ ਲੰਗਰਾਂ ਦੀ ਬਹੁਤ ਘਾਟ ਹੈ। ਤੇ ਵੀਰਿਓ, ਵੱਧ ਤੋਂ ਵੱਧ ਲੰਗਰ ਲੈ ਕੇ ਪਹੁੰਚੋ। ਜੇ ਕੋਈ ਵੀਰ ਲੰਗਰ ਲੈ ਕੇ ਨਹੀਂ ਪਹੁੰਚ ਸਕਦਾ ਤਾਂ ਉਹ ਵੀਰ ਉੱਥੇ ਪਿੰਡਾਂ ਦੇ ਵਿੱਚ ਆਪਣੇ ਅਨਾਉਂਸਮੈਂਟਾਂ ਕਰਾਓ, ਰਾਸ਼ਨ ਰਸਦ ਵੱਧ ਤੋਂ ਵੱਧ ਲੈ ਕੇ ਪਹੁੰਚੋ। ਜੇ ਲੰਗਰ ਨਹੀਂ ਲੈ ਕੇ ਪਹੁੰਚ ਸਕਦੇ ਤਾਂ ਰਾਸ਼ਨ ਜ਼ਰੂਰ ਲੈ ਕੇ ਪਹੁੰਚੋ। ਤੁਹਾਡਾ ਦਾਸ ਗੁਰਵਿੰਦਰ ਸਿੰਘ ਜੁਗਨੀ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।